ਸ਼ੋਰ ਕੀ ਚੀਜ਼ ਜੀ ਜਦੋਂ ਇੱਕ ਹੱਲੀ ਹੋਣੀ ਆਪਾਂ ਇੱਕੋ ਇਕੱਠੇ ਪੈਦਲੇ ਜੀ ਆਜਾਓ ਜੀ ਮੋਸਟਰ ਕੰਮ ਕਰ ਰਿਹਾ ਸੀ ਨਹੀਂ ਦੀ ਧੰਨਵਾਦ ਕੀ ਹੈ ਕਿਆਰੇ ਦੇ ਵਿੱਚ ਤੁਸੀਂ ਬੜੇ ਕਾਮਯਾਬੀ ਦੇ ਤੌਰ ਤੇ ਐਕਚੁਅਲੀ ਆਪਣੀ ਅਰਾਈਵਲ ਖੰਨਾ ਦੇ ਵਿੱਚ ਹੀ ਹੋਈ ਹੈ ਮੇਜਰਲੀ ਜਿਹੜੀ ਅੱਜ ਅਸੀਂ ਪਰਚੇਸ ਵੀ ਸ਼ੁਰੂ ਕੀਤੀ ਹੈਗੀ ਹੈ ਖੰਨਾ ਆਪਣੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਆਬਵੀਅਸਲੀ ਲਾਰਜੈਸਟ ਹੈਗੀ ਹੈ ਪਟੇਸ਼ੀਆ ਦੇ ਵਿੱਚ ਲਾਰਜੈਸਟ ਗ੍ਰੇਨ ਮਾਰਕੀਟ ਵੀ ਹੈਗੀ ਹੈ ਤੇ ਇਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਅੱਜ ਤੋਂ ਹੀ ਪਰਚੇਸ ਸ਼ੁਰੂ ਹੈ ਤੇ ਜਿਹੜੇ ਕਿਸਾਨ ਵੀਰ ਆਏ ਆ ਉਹਨਾਂ ਨੂੰ ਪੇਮੈਂਟ ਵੀ ਅੱਜ ਹੀ ਹੋ ਜਾਏਗੀ ਤੇ ਮੈਂ ਸਾਰੇ ਹੀ ਕਿਸਾਨਾਂ ਨੂੰ ਇਹ ਤੁਹਾਡੀ ਇਤਰਾਹੀ ਬੇਨਤੀ ਕਰਨਾ ਚਾਹੁੰਦੀ ਆ ਕਿ ਉਹ ਸੁੱਕੀ ਫਸਲ ਲੈ ਕੇ ਆਉਣ ਮੰਡੀਆਂ ਦੇ ਵਿੱਚ ਤਾਂ ਜੋ ਉਹਨਾਂ ਦੀ ਸਫਾਈ ਹੋ ਕੇ ਉਹਨਾਂ ਦੇ ਨਾਲ ਦੇ ਨਾਲ ਲਿਫਟਿੰਗ ਵੀ ਹੋ ਸਕੇ ਪਰਚੇਸ ਦੇ ਨਾਲ ਨਾ ਲਿਫਟਿੰਗ ਵੀ ਹੋ ਸਕੇ ਉਹ ਸਾਡਾ ਇੱਕ ਫੈਸਲਾ ਹੈਗਾ ਹੈ ਕਿ ਮੋਇਸਚਰ ਮੀਟਰ ਦੇ ਹਿਸਾਬ ਨਾਲ ਮੋਇਸਚਰ ਵੀ ਤੁਹਾਡਾ ਹੋਵੇ ਤੇ ਕਿਸਾਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਵੀ ਦਿੰਨੀ ਹੈ ਵਿਸਾਖੀ ਦੀ ਵੀ ਤੇ ਅੱਜ ਤੋਂ ਸਾਡਾ ਸੀਜ਼ਨ ਜਿਹੜਾ ਇਹ ਸ਼ੁਰੂ ਹੋ ਗਿਆ ਫਾਰਮਰਸ ਨੂੰ ਵੀ ਮੈਸੇਜ ਦੇਣਾ ਚਾਹਾਂਗੀ ਮੈਂ ਪਹਿਲਾਂ ਤਾਂ ਵਧਾਈਆਂ ਦੇਣਾ ਚਾਹੁੰਦੀ ਆ ਫਾਰਮਰਸ ਨੂੰ ਬਹੁਤ-ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਦੁਬਾਰਾ ਇਹੀ ਅਪੀਲ ਕਰਨਾ ਚਾਹੁੰਦੀ ਆ ਕਿ ਤੁਸੀਂ ਜ਼ਰੂਰ ਸੁੱਕੀ ਫਸਲ ਲੈ ਕੇ ਆਓ ਤਾਂ ਜੋ ਤੁਹਾਨੂੰ ਵੀ ਅਸੀਂ ਸਹੂਲਤ ਦੇ ਸਕੀਏ ਤੇ ਨਾਲ-ਨਾਲ ਅਸੀਂ ਲਿਫਟਿੰਗ ਵੀ ਕਰਾਵਾਂਗੇ ਪੇਮੈਂਟਸ ਵੀ ਤੁਹਾਡੇ ਨਾਲ ਹੋਣਗੀਆਂ ਤੇ ਮੈਂ ਇੱਕ ਇੱਕ ਕੁੱਲੀ ਇਨਵੀਟੇਸ਼ਨ ਵੀ ਦੇਣਾ ਚਾਹੁੰਨੀ ਐ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਸਮੀਖਿਆ ਮੀਟਿੰਗ ਸਾਡੀ ਹੁੰਦੀ ਹੈਗੀ ਐ ਪ੍ਰੋਕਿਊਰਮੈਂਟ ਨੂੰ ਲੈ ਕੇ ਤਾਂ ਜੇਕਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਆ ਰਹੀ ਹੈ ਉਹ ਸਿੱਧੇ ਤੌਰ ਤੇ ਸਾਡੀ ਸਮੀਖਿਆ ਮੀਟਿੰਗ ਸਾਡੀ ਪ੍ਰੋਕਿਊਰਮੈਂਟ ਏਜੰਸੀਜ਼ ਰਾਹੀਂ ਵੀ ਜੇਕਰ ਕਿਸੇ ਨੇ ਜੁਆਇਨ ਕਰਨਾ ਹੋਵੇ ਲਿੰਕ ਰਾਹੀਂ ਵੀ ਅਸੀਂ ਵੀਸੀ ਲਿੰਕ ਵੀ ਪ੍ਰੋਵਾਈਡ ਜਿਹੜੀ ਐ ਕਰ ਰਹੇ ਹੈਗੇ ਆ ਕਿ ਕੋਈ ਵੀ ਆਪਣੇ ਫੋਨ ਤੋਂ ਵੀ ਕਨੈਕਟ ਕਰ ਸਕਦਾ ਹੈ ਜੇਕਰ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਮੇਰੇ ਆਫਿਸ ਨਹੀਂ ਪਹੁੰਚ ਪਾਰੇ ਕਿਸ ਰੀਜ਼ਨ ਤੋਂ ਤਾਂ ਮੈਂ ਤਾਂ ਇਹੀ ਚਾਹਾਂਗੀ ਕਿ ਵੱਤ ਤੋਂ ਵੱਤ ਸਾਨੂੰ ਜੇਕਰ ਕੁਝ ਪਤਾ ਲੱਗਦਾ ਤਾਂ ਅਸੀਂ ਨਾਲ ਦੀ ਨਾਲ ਉਸ ਨੂੰ ਸੌਟ ਆਊਟ ਕਰੀਏ ਤੇ ਮੈਮ ਤੁਸੀਂ ਇੱਕ ਧਾਰਾ 144 ਲਗਾਈ ਹੈ ਉਹਦਾ ਰੀਜ਼ਨ ਕੀ ਹੈ ਜੀ ਤੇ ਕਿਹੜੀ ਕਿਹੜੀ ਚੀਜ਼ਾਂ ਬੈਨ ਨਹੀਂ ਨਹੀਂ ਧਾਰਾ 144 ਤਾਂ ਬਹੁਤ ਚੀਜ਼ਾਂ ਤੇ ਲਗਾਈ ਹੋਈ ਹੈ ਜੀ ਤੁਹਾਡੇ ਕੋਈ ਸਪੈਸੀਫਿਕ ਕੁਐਸਚਨ ਹੋਵੇ ਤਾਂ ਦੱਸ ਦਿਓ ਇਹ ਕਹਿੰਦੇ ਕਿ ਲੋਡ ਕੀ ਪੈਕੇਜ ਇਹਨਾਂ ਚ ਲਾਉਣ ਦੇ ਇਸ ਟਾਈਮ ਇਹ ਤਾਂ ਹਮੇਸ਼ਾ ਅਸੀਂ ਲਗਾਉਂਦੇ ਹੈਗੇ ਹਾਂ ਜੀ 144 ਜਿਹੜੀ ਹੈਗੀ ਹੈ ਤੁਸੀਂ ਜੇ ਕੰਬਾਈਨ ਹਾਰਵੈਸਟਰਸ ਦੀ ਗੱਲ ਕਰ ਰਹੇ ਹੋ ਤਾਂ ਕੰਬਾਈਨ ਹਾਰਵੈਸਟਰਸ ਆ ਟਾਈਮਿੰਗ ਇਸ ਲਈ ਕੀਤਾ ਜਾਂਦਾ ਕਿਉਂਕਿ ਗਿੱਲੀ ਜਿਹੜੀ ਕਣਕ ਹੈ ਉਹ ਨਾ ਆਵੇ ਮੰਡੀਆਂ ਦੇ ਵਿੱਚ ਉਹ ਸੁੱਕੀ ਹੀ ਆਵੇ ਇਸ ਲਈ ਟਾਈਮਿੰਗ ਨਿਰਧਾਰਿਤ ਕੀਤੀ ਜਾਂਦੀ ਹੈ 144 ਦੇ ਨਾਲ